ਇੱਧਰ ਅੱਗੇ ਹੋਰ ਲੇਡੀ ਸੂਟ ਆ ਗਈ, ਢਾਈ ਢਾਈ ਸੌ ਰੁਪਏ 'ਚ ਤੁਹਾਨੂੰ ਮਿਲ ਜਾਣੇ ਨੇ। ਆਪ ਸਾਰੀ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ।
ਰੰਗ ਦੋ ਆ
ਡੇਢ ਸੌ ਦੇ ਦੋ ਮਿਲ ਜਾਣੇ ਨੇ ਜੀ ਦੁਪੱਟੇ ਆਹ, ਤੇ ਦੋ ਮੀਟਰ ਦਾ ਦੁਪੱਟਾ ਆਹ ਚਾਲੀ ਰੁਪਏ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਮਿਲ ਜਾਣੇ ਨੇ ਜੀ।
ਦੋ ਮੀਟਰ ਦਾ ਦੁਪੱਟਾ ਪੂਰਾ। ਆਹ ਰੰਗ ਡਿਜ਼ਾਈਨ ਪਏ ਨੇ।
ਇੱਥੋਂ ਚਾਲੀ ਰੁਪਏ ਮੀਟਰ 'ਚ ਮਿਲ ਜਾਣੇ ਨੇ, ਕੁਆਲਿਟੀ ਵੀ ਬਹੁਤ ਵਧੀਆ ਆ, ਤੁਸੀਂ ਦੇਖ ਸਕਦੇ ਹੋ।
ਤੇ ਚੈੱਕ ਕਰੋ, ਆਪਣੇ ਲਵੇ ਐਕਸਪੋਰਟ ਦਾ ਮਾਲ ਆਉਂਦਾ ਹੁੰਦਾ, ਪ੍ਰਿੰਟ ਬਹੁਤ ਘੈਂਟ ਘੈਂਟ ਨੇ।
ਕਵਾਂਗੇ।
ਗਰੰਟੀ ਆਪਣੀ ਦੋ ਸੌ ਦਾ, ਢਾਈ ਸੌ ਦਾ ਐਵੇਂ ਸੂਟ ਦੇਈਦਾ ਆਪਾਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਲਓ ਜੀ, ਅੱਜ ਪਹੁੰਚੇ ਆਪਾਂ ਸ਼ਹਿਰ ਮਲੇਰਕੋਟਲੇ। ਮਲੇਰਕੋਟਲੇ 'ਚ ਤੁਹਾਨੂੰ ਦਿਖਾਉਂਦੇ ਆ ਜੀ ਅੱਜ ਇੱਥੇ ਲੱਗਦੀ ਆ ਜਿਹੜੀ ਸੇਲ, ਮਾਰਚ ਮਹੀਨੇ 'ਚ ਲੱਗਦੀ ਹੈ ਜੀ, ਜਿਹੜੀ ਐਤਵਾਰ ਨੂੰ ਵੀ ਲੱਗਦੀ ਆ ਹਰੇਕ ਨੂੰ, ਤੇ ਉਹ ਸੇਲ ਅੱਜ ਤੁਹਾਨੂੰ ਦਿਖਾਉਂਦੇ ਆ। ਤੇ ਚੱਲਦੇ ਆ ਜੀ ਅੱਗੇ। ਇੱਧਰ ਲੱਗਦੀ ਆ ਜੀ ਇਹ ਸੇਲ ਮਲੇਰਕੋਟਲੇ ਦੇ ਬਾਜ਼ਾਰ 'ਚ। ਪਹਿਲਾਂ ਤੁਹਾਨੂੰ ਇੱਥੋਂ ਜੁੱਤੀਆਂ ਵਗੈਰਾ ਮਿਲ ਜਾਣੀਆਂ ਨੇ ਬਹੁਤ ਵਧੀਆ ਕੁਆਲਿਟੀ 'ਚ, ਅਲੱਗ-ਅਲੱਗ ਰੇਟ ਸਾਰੀਆਂ ਦੇ। ਆਹ ਕੀ ਰੇਟ ਹੈ ਜੀ ਇਹਨਾਂ ਦਾ ਜਿਹੜੀ ਇੱਧਰ ਟੇਬਲ ਤੇ ਪਈਆਂ ਨੇ? ਇਹਨਾਂ ਦਾ ਕੀ ਰੇਟ ਹੈ ਜੀ?
ਆਹ ਹੰਡਰਡ, ਸੌ ਸੌ ਰੁਪਏ ਇਧਰਲਾ ਡੇਢ।
ਆਹ ਸੌ ਰੁਪਏ 'ਚ ਤੁਹਾਨੂੰ ਮਿਲ ਜਾਣੀਆਂ ਨੇ ਜੀ ਇਹ ਆਹ ਜੁੱਤੀਆਂ ਸਾਰੀਆਂ। ਤੇ ਆਹ ਹੋਰ ਉੱਤੇ ਰੇਟ ਆਈ ਜਾਂਦੇ ਨੇ ਕੁਆਲਿਟੀ ਦੇ ਹਿਸਾਬ ਨਾਲ ਵਧੀਆ।
ਲਾਈਟਾਂ ਵਾਲੀ
ਆਹ ਲਾਈਟਾਂ ਵਾਲੀ ਇੱਥੇ ਬੱਚਿਆਂ ਦੀ ਮਿਲ ਜਾਣੀ ਹੈ ਜੀ, ਸੈਂਡਲ ਬੱਚੇ ਦਾ।
ਸੈਂਡਲ ਹੈ ਬੱਚੇ ਦਾ, ਡੇਢ ਡੇਢ ਸੌ,
ਇਹ ਕਿੰਨੇ ਦਾ ਜੀ?
ਡੇਢ ਡੇਢ।
ਡੇਢ ਸੌ ਰੁਪਏ 'ਚ ਵੀ ਤੁਹਾਨੂੰ ਇੱਥੋਂ ਮਿਲ ਜਾਣਾ ਜੀ। ਤੇ ਹੋਰ ਵੀ ਬਹੁਤ ਡਿਜ਼ਾਈਨ ਆ ਦੇਖੋ ਅਲੱਗ-ਅਲੱਗ। ਇੱਧਰ ਬੱਚਿਆਂ ਦੇ ਕੱਪੜੇ ਵਗੈਰਾ ਆ ਗਏ। ਇੱਧਰ ਆ ਬੈਂਗਲਸ ਵਗੈਰਾ ਵੀ ਇੱਥੋਂ ਤੁਹਾਨੂੰ ਮਿਲ ਜਾਣੀਆਂ ਨੇ ਜੀ ਵਧੀਆ ਰੇਟਾਂ ਤੇ। ਆ ਦੇਖੋ ਕਿੰਨੀ ਸੋਹਣੀ ਕੁਆਲਿਟੀ ਪਈ ਹੈ ਇੱਥੇ। ਤੇ ਆਹ ਰੀਲਾਂ ਵਗੈਰਾ ਤੁਹਾਨੂੰ ਇੱਥੋਂ ਮਿਲ ਜਾਣੀਆਂ ਨੇ ਜੀ ਸੂਟਾਂ ਲਈ, ਉਹ ਬੜੀਆ ਛੋਟੀਆ। ਆਹ ਰੀਲਾਂ ਜਿਹੜੀ ਆ ਇੱਥੇ ਤੁਹਾਨੂੰ ਇਹ ਢਾਈ ਸੌ ਰੁਪਏ ਕਿੱਲੋ ਦੇ ਹਿਸਾਬ ਨਾਲ ਮਿਲ ਜਾਣੀਆਂ ਨੇ ਜੀ। ਤੇ ਬਾਕੀ ਅੱਗੇ ਚੱਲਦੇ ਹਾਂ ਆਪਾਂ ਹੁਣ, ਅੱਗੇ ਚੱਲਦੇ ਹਾਂ ਜੀ। ਆਹ ਇੱਦਾਂ ਦੇ ਲੇਡੀ ਸੂਟ ਆਹ ਤੁਹਾਨੂੰ ਸੂਟ ਇੱਥੋਂ ਪੰਜ ਪੰਜ ਸੌ ਰੁਪਏ 'ਚ ਮਿਲ ਜਾਣੇ ਨੇ ਜੀ, ਵਧੀਆ ਕੁਆਲਿਟੀ ਬਹੁਤ ਵਧੀਆ। ਇੱਧਰ ਆ ਬੱਚਿਆਂ ਦੀਆਂ ਲੋਅਰਾਂ ਵਗੈਰਾ, ਆ ਜੈਂਟਸ ਦੀਆਂ ਲੋਅਰਾਂ, ਇਹ ਵੀ ਤੁਹਾਨੂੰ ਸਾਰਾ ਇੱਥੋਂ ਆ ਜੈਂਟਸ ਦੀਆਂ ਟੀ ਸ਼ਰਟਾਂ ਸੌ ਡੇਢ ਸੌ ਰੁਪਏ 'ਚ ਇੱਥੋਂ ਤੁਹਾਨੂੰ ਮਿਲ ਜਾਣੀਆਂ ਨੇ ਜੀ। ਆਹ ਲੇਡੀਜ਼ ਦੇ ਲਹਿੰਗੇ ਦੇਖੋ, ਵਧੀਆ ਵਰਕ ਹੋਇਆ ਹੋਇਆ ਹੈਵੀ, ਇਹ ਤੁਹਾਨੂੰ ਹਜ਼ਾਰ ਪੰਦਰਾਂ ਸੌ 'ਚ ਇੱਥੋਂ ਮਿਲ ਜਾਣ ਜੀ। ਇੱਧਰ ਭਾਂਡੇ ਵਗੈਰਾ ਵੀ ਤੁਹਾਨੂੰ ਮਿਲ ਜਾਣਗੇ ਜੀ ਇੱਥੋਂ, ਆਹ ਦੇਖ ਸਕਦੇ ਹੋ। ਆਹ ਲੋਅਰਾਂ ਜੈਂਟਸ ਦੀਆਂ ਟੀ ਸ਼ਰਟਾਂ ਵਗੈਰਾ ਦੇ ਹੋਰ ਡਿਜ਼ਾਈਨ, ਆਹ ਲੇਡੀਜ਼ ਸੂਟਾਂ ਦੇ ਪ੍ਰਿੰਟ ਦੇਖੋ, ਡਿਜ਼ਾਈਨ ਦੇਖੋ, ਤੇ ਅਲੱਗ-ਅਲੱਗ ਰੇਟ ਇਹਨਾਂ ਦੇ ਸਾਰਿਆਂ ਦੇ ਸੌ ਦੋ ਸੌ ਤੋਂ ਸ਼ੁਰੂ ਹੋ ਕੇ ਤੁਹਾਨੂੰ ਮਿਲ ਜਾਣੇ ਨੇ ਇੱਥੋਂ ਸੇਲ 'ਚੋਂ। ਆਹ ਕਲਰ ਤੁਸੀਂ ਦੇਖ ਹੀ ਸਕਦੇ ਹੋ, ਆਹ ਪਲੇਨ 'ਚ ਵੀ ਮਿਲ ਜਾਣੇ ਨੇ। ਇੱਧਰ ਜੁੱਤੀਆਂ ਵਗੈਰਾ ਮਿਲ ਜਾਣੀਆਂ ਤੁਹਾਨੂੰ ਹੋਰ ਹੀ ਸੌ ਦੋ ਸੌ ਤੋਂ ਸਟਾਰਟ ਹੋ ਕੇ ਇਹ ਸਾਰੀ ਆ। ਆਹ ਜੁੱਤੀ ਆ, ਫੇਰ ਆ ਪੰਜਾਬੀ ਜੁੱਤੀ ਆ ਗਈ ਹੈ ਜੀ।
ਫਿਰ ਅੱਗੇ ਹੋਰ ਲੇਡੀ ਸੂਟ ਆ ਗਈ, ਢਾਈ ਢਾਈ ਸੌ ਰੁਪਏ 'ਚ ਤੁਹਾਨੂੰ ਮਿਲ ਜਾਣੇ ਨੇ। ਆਪ ਸਾਰੀ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਕੁਆਲਿਟੀ।
ਰੰਗ ਡਿਜ਼ਾਈਨ ਬਹੁਤ
ਰੇਟ ਦੇ ਹਿਸਾਬ ਨਾਲ ਸਿਰਫ ਢਾਈ ਸੌ ਰੁਪਏ 'ਚ ਤੁਹਾਨੂੰ ਇਹ ਮਿਲ ਜਾਣਾ ਜੀ ਇੱਥੋਂ।
ਵੱਡੇ ਸਾਈਜ਼ ਸੌ ਸੌ ਰੁਪਏ।
ਇੱਧਰ ਦੁਪੱਟੇ ਆ ਗਏ। ਦੁਪੱਟਿਆਂ ਦਾ ਕੀ ਰੇਟ ਦੱਸਿਆ ਸੀ ਵੀਰੇ ਦੁਪੱਟਿਆਂ ਦਾ ਜੀ?
ਡੇਢ ਡੇਢ ਸੌ ਦੇ ਦੋ ਆ ਬਾਈ।
ਡੇਢ ਸੌ ਦੇ ਦੋ ਮਿਲ ਜਾਣੇ ਨੇ ਜੀ ਦੁਪੱਟੇ ਆਹ, ਤੇ ਦੋ ਮੀਟਰ ਦਾ ਦੁਪੱਟਾ ਆਹ
ਦੋ ਮੀਟਰ ਦਾ ਦੁਪੱਟਾ ਪੂਰਾ। ਆਹ ਰੰਗ ਡਿਜ਼ਾਈਨ ਪਏ ਨੇ ਇਹਦੇ ਚ, ਡੇਢ ਸੌ ਦੇ ਦੋ ਵਾਲੇ ਚ। ਆਹ ਸੌ ਸੌ ਦੇ ਆ ਨੇ ਵੱਡੇ।
ਆ ਡੇਢ ਸੌ ਦੇ ਦੋ, ਆਹ ਸੌ ਦਾ ਇੱਕ ਮਿਲ ਜਾਣਾ। ਇਹ ਵੱਡੇ ਆ ਗਏ ਜੀ, ਵੱਡੇ ਦੁਪੱਟੇ ਆ ਗਏ ਤੇ ਕੁਆਲਿਟੀ ਵੀ ਬਹੁਤ ਸੋਹਣੀ ਆ। ਆਹ ਡੇਢ ਸੌ ਦੇ ਦੋ ਨੇ। ਤੇ ਅੱਗੇ ਚੱਲਦੇ ਆ, ਕੱਟ ਪੀਸ ਵਗੈਰਾ ਵੀ ਇੱਥੋਂ ਮਿਲ ਜਾਣਾ ਤੁਹਾਨੂੰ। ਆਹ ਲੇਡੀ ਸੂਟ ਤੇ ਬੈੱਡ ਸ਼ੀਟਾਂ ਵਗੈਰਾ ਦੋ ਦੋ ਸੌ ਨੂੰ ਤੁਹਾਨੂੰ ਮਿਲ ਜਾਣੀਆਂ ਨੇ ਵਧੀਆ ਹੀ। ਆਹ ਲੇਡੀ ਸੂਟਾਂ ਦੇ ਪ੍ਰਿੰਟ, ਇੱਧਰ ਬੱਚਿਆਂ ਦੇ ਖਿਡੌਣੇ ਵਗੈਰਾ ਵੀ ਤੁਹਾਨੂੰ ਇਸ ਸੇਲ ਚੋਂ ਮਿਲ ਜਾਣੇ ਨੇ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਵੱਡੀ ਸੇਲ ਹੁੰਦੀ ਹੈ ਜੀ ਇਹ, ਬਹੁਤ ਵੱਡਾ ਬਾਜ਼ਾਰ ਦੇ ਵਿੱਚ। ਤੇ ਇਹ ਤੁਹਾਨੂੰ ਮੇਨ ਮੇਨ ਦਿਖਾਵਾਂਗੇ ਆਪਾਂ। ਇੱਧਰ ਜੀਨਸ ਵਗੈਰਾ ਆ ਗਈ ਆ ਜੈਂਟਸ ਦੀ ਆ, ਆ ਜੀਨਾਂ ਵਗੈਰਾ ਮਿਲ ਜਾਣੀਆਂ ਨੇ ਜੀ। ਆ ਲੇਡੀਜ਼ ਦੇ ਕੱਪੜੇ ਫੇਰ ਆ ਗਏ। ਆ ਘਰਾਂ ਦੀ ਡੈਕੋਰੇਸ਼ਨ ਦਾ ਸਮਾਨ ਵੀ ਮਿਲ ਜਾਣਾ ਜੀ, ਅੰਟੀਕ
ਕਿੰਨਾ ਸੋਹਣਾ।
ਘਰਾਂ ਦੀ ਡੈਕੋਰੇਸ਼ਨ ਦਾ ਸਮਾਨ ਇਹ ਸਾਰਾ ਤੁਹਾਨੂੰ ਇੱਥੋਂ ਮਿਲ ਜਾਣਾ ਵਧੀਆ।
ਭਾਈ ਕਿੱਥੇ ਆ? ਰੇਟ ਪੁੱਛਣੀ ਸੀਗੀ ਉਹਦੀ।
ਹਾਂ, ਕੁਆਲਿਟੀ ਵੀ ਬਹੁਤ ਵਧੀਆ। ਆ ਜੈਂਟਸ ਦੀਆਂ ਜੀਨਾਂ ਵਗੈਰਾ ਤੁਹਾਨੂੰ ਸੌ ਦੋ ਸੌ 'ਚ ਇੱਥੋਂ ਵਧੀਆ ਕੁਆਲਿਟੀ 'ਚ ਮਿਲ ਜਾਣੀਆਂ ਨੇ ਜੀ। ਆ ਸ਼ਰਟਾਂ ਜੈਂਟਸ ਦੀ ਆ। ਅੱਗੇ ਚੱਲਦੇ ਆਂ ਜੀ। ਆ ਲੇਡੀਜ਼ ਦੇ ਕੱਪੜੇ ਲਾਈਨਿੰਗਾਂ ਲਗਾਉਣ ਲਈ ਵਗੈਰਾ, ਹੋਰ ਆ ਸੂਟ ਤਿਆਰ ਕਰਨ ਲਈ ਕੱਟ ਪੀਸ ਦੇਖੋ, ਬਹੁਤ ਵਧੀਆ ਕੁਆਲਿਟੀ ਦੇ। ਕਿੰਨੇ? ਚਾਲੀ ਰੁਪਏ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਮਿਲ ਜਾਣੇ ਨੇ ਜੀ ਇੱਥੋਂ। ਚਾਲੀ ਰੁਪਏ ਮੀਟਰ 'ਚ ਮਿਲ ਜਾਣੇ ਨੇ, ਕੁਆਲਿਟੀ ਵੀ ਬਹੁਤ ਵਧੀਆ ਆ, ਤੁਸੀਂ ਦੇਖ ਸਕਦੇ ਹੋ। ਚਾਲੀ ਰੁਪਏ ਮੀਟਰ 'ਚ ਜਿਵੇਂ ਮਰਜ਼ੀ ਲੈ ਕੇ ਸੂਟ ਤਿਆਰ ਕਰਵਾ ਸਕਦੇ ਹੋ। ਆਹ ਸਾਰੀ ਚਾਲੀ ਰੁਪਏ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਮਿਲ ਜਾਣੇ ਨੇ। ਇੱਧਰ ਹੋਰ ਕੱਟ ਪੀਸ ਪਏ ਨੇ ਜੀ। ਆਹ ਫਿਰ ਜੁੱਤੀ ਆ ਗਈ ਹੈ ਜੀ, ਫੇਰ ਆ ਬੱਚਿਆਂ ਦੀ ਜੁੱਤੀ ਆ। ਤੇ ਅੱਗੇ ਚੱਲਦੇ ਹਾਂ ਹੁਣ, ਫਿਰ ਭਾਂਡੇ ਆ ਗਏ ਜੀ ਫੇਰ ਅੱਗੇ, ਤੇ ਫੇਰ ਆ ਲੇਡੀਜ਼ ਦੇ ਕੱਪੜੇ ਆ ਗਏ। ਆ ਦੇਖੋ ਸੂਟ, ਆਹ ਅਲੱਗ-ਅਲੱਗ ਰੇਂਜ ਦੇ ਦੁਪੱਟੇ ਸੌ ਰੁਪਏ, ਡੇਢ ਸੌ ਦੇ ਦੋ ਵਾਲੇ ਵੀ ਹੈਗੇ ਜੀ ਇਹ 'ਚ, ਤੇ ਦੋ ਸੌ ਰੁਪਏ ਵਾਲੇ ਵੀ ਹੈਗੇ।
ਵੀਰੇ, ਕੀ ਰੇਂਜ ਆ ਦੁਪੱਟਿਆਂ ਦੀ?
ਇੱਥੇ ਕੁ ਤੱਕਰ ਤੁਹਾਨੂੰ ਮਿਲ ਜਾਣੇ ਨੇ। ਦੇਖੋ ਕੁਆਲਿਟੀ, ਰੇਟ ਦੇ ਹਿਸਾਬ ਨਾਲ ਕੁਆਲਿਟੀ ਬਹੁਤ ਵਧੀਆ। ਆਹ ਲੇਡੀ ਦੇ ਸੂਟ ਆ ਗਏ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਇਹ ਵੀ ਤੁਹਾਨੂੰ ਦੋ ਦੋ ਸੌ ਰੁਪਏ ਨੂੰ ਇੱਥੋਂ ਮਿਲ ਜਾਣ ਨੇ ਜੀ। ਆਹ ਦੇਖੋ, ਆ ਕਿੰਨੇ ਵਧੀਆ ਸੂਟ ਇਹ ਤੁਹਾਨੂੰ ਦੋ ਸੌ ਢਾਈ ਸੌ ਰੁਪਏ 'ਚ ਇੱਥੋਂ ਮਿਲ ਜਾਣ ਨੇ। ਇੱਧਰ ਜਿਊਲਰੀ ਆ ਗਈ ਅੱਗੇ ਜੀ, ਆ ਬੱਚਿਆਂ ਦੇ ਪਾਉਣ ਲਈ ਆ ਗਏ ਤੇ ਜਿਊਲਰੀ ਆ ਸਾਰੀ, ਇਹ ਵੀ ਤੁਹਾਨੂੰ ਇੱਥੋਂ ਬਹੁਤ ਸਸਤੇ ਰੇਟ ਤੇ ਮਿਲ ਜਾਣੀ ਆ। ਅੱਗੇ ਚੱਲਦੇ ਆ ਜੀ, ਅੱਗੇ ਆ ਲੇਡੀਜ਼ ਦੇ ਪਰਸ ਵਗੈਰਾ ਆ ਗਏ, ਇਹ ਵੀ ਤੁਹਾਨੂੰ ਸਸਤੇ ਰੇਟਾਂ ਤੇ ਮਿਲ ਜਾਣ ਨੇ ਜੀ। ਆ ਬੈੱਡ ਸ਼ੀਟਾਂ ਆ ਗਈ ਆ, ਇਹ ਵੀ ਦੋ ਸੌ ਢਾਈ ਸੌ 'ਚ ਤੁਹਾਨੂੰ ਇੱਥੋਂ ਮਿਲ ਜਾਣੀਆਂ ਨੇ ਜੀ। ਇੱਧਰ ਬੱਚਿਆਂ ਦੇ ਕੱਪੜੇ, ਲੋਅਰਾਂ, ਟੀ ਸ਼ਰਟਾਂ ਵਗੈਰਾ ਆ ਗਈ ਆ, ਇਹ ਵੀ ਤੁਹਾਨੂੰ ਦੋ ਸੌ ਢਾਈ ਸੌ ਰੁਪਏ 'ਚ ਮਤਲਬ ਹਰੇਕ ਸਮਾਨ ਇੱਥੋਂ ਮਿਲ ਜਾਣਾ। ਅੱਗੇ ਇੱਧਰ ਆ ਗਏ ਕੱਟ ਪੀਸ ਵਗੈਰਾ ਆ ਗਏ ਜੀ, ਬਹੁਤ ਵਧੀਆ, ਇਹ ਵੀ ਤੁਹਾਨੂੰ ਇੱਥੋਂ ਮਿਲ ਜਾਣੇ ਨੇ ਸਸਤੇ ਰੇਟਾਂ ਤੇ। ਅੱਗੇ ਚੱਲਦੇ ਆ, ਇੱਧਰ ਕੱਟ ਪੀਸ ਕੱਟ ਪੀਸ ਪਿਆ ਜੀ ਸਾਰਾ, ਆ ਦੇਖ ਸਕਦੇ ਹੋ ਤੁਸੀਂ ਅਲੱਗ-ਅਲੱਗ ਰੇਂਜ 'ਚ ਬਹੁਤ ਵੱਡੀ ਉਹ ਪਈ ਹੈ ਜੀ। ਇਹਦਾ ਕੀ ਰੇਟ ਆ ਵੀਰੇ?
ਡੇਢ ਸੌ ਦੇ ਦੋ ਪੀਸ ਨੇ ਜੀ।
ਡੇਢ ਸੌ ਦੇ ਦੋ ਪੀਸ ਮਿਲ ਜਾਣੇ ਜੀ ਤੁਹਾਨੂੰ, ਆਹ ਜਿਹੜੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਤੇ ਲੈਂਥ ਵੀ ਇਹਨਾਂ ਦੀ ਵਧੀਆ ਕਾਫੀ,
ਬੜੇ ਬੜੇ ਪੀਸ ਨੇ ਜੀ।
ਪੀਸ ਵੀ ਕਾਫੀ ਵੱਡੇ ਨੇ ਜੀ, ਆ ਤੁਸੀਂ ਦੇਖ ਸਕਦੇ ਹੋ। ਡੇਢ ਸੌ ਦੇ ਦੋ ਮਿਲ ਜਾਣੇ ਨੇ ਤੁਹਾਨੂੰ ਜਿਵੇਂ ਮਰਜ਼ੀ ਇੱਥੋਂ। ਆਹ ਦੇਖੋ ਅੱਗੇ ਆ ਵੀ ਇਹਨਾਂ 'ਚ ਅਲੱਗ-ਅਲੱਗ ਨੇ ਜੀ, ਕੋਈ ਪੰਜਾਹ, ਸੌ, ਡੇਢ ਸੌ। ਆਹ ਕੱਟ ਪੀਸਾਂ ਦਾ ਤਾਂ ਇੱਥੇ ਭੰਡਾਰ ਆ ਜੀ, ਦੇਖੋ ਇੱਧਰ ਸਾਰੇ ਕੱਟ ਪੀਸ। ਤੇ ਅੱਗੇ ਆ ਵਾਈਟ 'ਚ ਆ ਗਈ ਵੀਹ ਰੁਪਏ ਮੀਟਰ, ਵੀਹ ਰੁਪਏ ਮੀਟਰ ਨੂੰ ਆ ਤੁਹਾਨੂੰ ਵਾਈਟ ਵਾਲੇ ਮਿਲ ਜਾਣੇ ਨੇ ਜੀ। ਇੱਧਰ ਹੋਰ ਵੀ ਪ੍ਰਿੰਟ ਬਹੁਤ ਪਏ ਨੇ ਇਹਨਾਂ 'ਚ। ਆਹ ਕੀ ਰੇਟ ਆ ਗਈ ਆਹ ਵਾਲੇ?
ਦੋ ਸੌ ਰੁਪਏ ਸੂਟ ਆ।
ਆਹ ਦੋ ਸੌ ਰੁਪਏ ਸੂਟ ਮਿਲ ਜਾਣਾ ਤੁਹਾਨੂੰ ਜੀ, ਇਹ ਦੋ ਸੌ ਰੁਪਏ 'ਚ ਪੂਰਾ ਸੂਟ ਤੁਹਾਨੂੰ ਮਿਲ ਜਾਣਾ ਇਹ। ਆਹ ਸਾਰੇ ਪ੍ਰਿੰਟ ਆ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਪ੍ਰਿੰਟ ਸਾਰੇ, ਸਿਰਫ ਦੋ ਸੌ ਰੁਪਏ 'ਚ ਸੂਟ ਤਿਆਰ ਹੋ ਜਾਣਾ ਇਹ। ਪ੍ਰਿੰਟ ਬਹੁਤ ਨੇ। ਆ ਵੀ ਕੱਟ ਪੀਸ ਕੱਟ ਪੀਸ ਪਿਆ ਜੀ, ਭੰਡਾਰੇ ਪਿਆ, ਤੁਸੀਂ ਦੇਖ ਸਕਦੇ ਹੋ ਪੰਜਾਹ ਸੌ ਰੁਪਏ 'ਚ ਇਹ ਤੁਹਾਨੂੰ ਮਿਲ ਜਾਣਾ। ਤੇ ਆਹ ਲੈਸਾਂ ਵਗੈਰਾ ਪਈਆਂ ਨੇ ਲਗਾਉਣ ਦੀ, ਆ ਵਾਈਟ 'ਚ ਕੱਟ ਪੀਸ ਆ ਗਏ। ਤੇ ਇੱਧਰ ਹੋਰ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀ ਕੱਟ ਪੀਸ ਹੀ ਕੱਟ ਪੀਸ ਉਰੇ ਤੁਹਾਨੂੰ ਮਿਲਣੇ ਨੇ। ਫਿਰ ਆ ਵੀ ਕੱਟ ਪੀਸ ਆ ਗਏ ਜੀ, ਦੁਪੱਟੇ ਆ ਗਏ, ਅਲੱਗ-ਅਲੱਗ ਸੂਟ, ਅਲੱਗ-ਅਲੱਗ ਪ੍ਰਿੰਟ, ਇਹ ਵੀ ਤੁਹਾਨੂੰ ਸੌ 'ਚ ਪੰਜਾਹ 'ਚ ਤੁਹਾਨੂੰ ਅਲੱਗ-ਅਲੱਗ ਰੇਟਾਂ 'ਤੇ ਇਹ ਮਿਲ ਜਾਣੇ ਨੇ। ਇੱਧਰ ਹੋਰ ਕੱਟ ਪੀਸ ਵਗੈਰਾ ਆ ਗਏ, ਆਹ ਦੁਪੱਟੇ ਕੱਟ ਪੀਸ ਆ ਗਏ ਹੋਰ ਜੀ। ਆ ਚੈੱਕ ਕਰ ਸਕਦੇ ਹੋ ਤੁਸੀਂ ਪ੍ਰਿੰਟ ਅਲੱਗ-ਅਲੱਗ। ਗਰਮੀਆਂ 'ਚ ਲੈਣ ਲਈ ਆ ਦੁਪੱਟੇ ਵਗੈਰਾ ਤੁਹਾਨੂੰ ਪੰਜਾਹ ਪੰਜਾਹ ਰੁਪਏ 'ਚ ਇੱਥੋਂ ਮਿਲ ਜਾਣੇ ਨੇ।
ਆ ਪ੍ਰਿੰਟ ਚੈੱਕ ਕਰ ਸਕਦੇ ਹੋ ਸੂਟਾਂ ਦੇ, ਕੋਈ ਵੀ ਕੱਟ ਪੀਸ ਲੈ ਕੇ ਤੁਸੀਂ ਸੂਟ ਤਿਆਰ ਕਰਵਾ ਸਕਦੇ ਹੋ ਸੌ ਪੰਜਾਹ ਰੁਪਏ 'ਚ। ਬਾਕੀ ਆਹ ਦੇਖੋ ਜੀ, ਆਹ ਭੰਡਾਰ ਪਿਆ, ਇਹ ਤੁਸੀਂ ਅਲੱਗ-ਅਲੱਗ ਰੇਟ ਇਹਦੇ ਦੋ ਸੌ ਢਾਈ ਸੌ 'ਚ ਤੁਹਾਨੂੰ ਇਹ ਮਿਲ ਜਾਣੇ ਜੀ। ਦੇਖੋ ਪ੍ਰਿੰਟ ਵੀ ਦੇਖੋ ਕਿੰਨੇ ਵਧੀਆ। ਤੇ ਬਾਕੀ ਬਾਈ ਉਹਨਾਂ ਦੀ ਦੁਕਾਨ ਵੀ ਆ, ਤੁਸੀਂ ਪਿਛਲੀ ਵੀਡੀਓ 'ਚ ਵੀ ਦੇਖਿਆ। ਆਪਾਂ ਦੁਕਾਨ ਤੇ ਜਾ ਕੇ ਵੀ ਵੀਡੀਓ ਬਣਾਵਾਂਗੇ। ਕਿੱਥੇ ਆ ਵੀਰੇ ਦੁਕਾਨ ਆਪਣੀ?
ਵੀਰੇ ਆਪਣੀ ਦੁਕਾਨ ਹੈਗੀ ਆ ਮਿਊਨਸੀਪਲ ਕਮੇਟੀ, ਲਾਲ ਬਾਜ਼ਾਰ, ਮਲੇਰਕੋਟਲਾ, ਸ਼ਾਪ ਨੰਬਰ ਪੰਜ।
ਤੇ ਦੁਕਾਨ ਦੀ ਵੀ ਤੁਹਾਨੂੰ ਸਪੈਸ਼ਲ ਵੀਡੀਓ ਬਣਾ ਕੇ ਪਾਵਾਂਗੇ।
ਹਲੋ ਪ੍ਰਿੰਟ ਚੈੱਕ ਕਰੋ, ਆਪਣੇ ਲਵੇ ਐਕਸਪੋਰਟ ਦਾ ਮਾਲ ਆਉਂਦਾ ਹੁੰਦਾ, ਪ੍ਰਿੰਟ ਬਹੁਤ ਘੈਂਟ ਘੈਂਟ ਨੇ। ਗਰੰਟੀ ਆਪਣੀ ਦੋ ਸੌ ਦਾ, ਢਾਈ ਸੌ ਦਾ ਐਵੇਂ ਸੂਟ ਦੇਈਦਾ ਆਪਾਂ। ਆ ਲਓ,
ਆਹ ਦੇਖੋ ਜੀ, ਪ੍ਰਿੰਟ ਇੱਕ ਤੋਂ ਇੱਕ ਵਧੀਆ,
ਆਹ ਕੁੜਤੀ ਹੈ, ਸਿਰਫ ਸੌ ਰੁਪਏ ਦੀ ਕੁੜਤੀ ਆ। ਲਓ ਦੇਖੋ ਵਰਕ ਹੋਈ ਹੋਈ।
ਸੌ ਰੁਪਏ 'ਚ ਤੁਹਾਨੂੰ ਆਹ ਮਿਲ ਜਾਣੀ ਹੈ ਜੀ।
ਆ ਲਓ ਦੇਖੋ ਦੀਦੀ, ਘੱਟ ਨਾ ਦੇ ਵੀਰੇ, ਮੈਂ ਲੈ ਨਹੀਂ ਸਕਦਾ ਵੀਰੇ।
ਅਲੱਗ-ਅਲੱਗ ਪ੍ਰਿੰਟ ਜੀ,
ਮੇਰੇ ਰੇਟ ਤੇ ਮੈਂ ਪੀਸ ਪੂਰੇ ਦਾ ਹਿਸਾਬ ਦੱਸ ਦੂੰਗਾ
ਪ੍ਰਿੰਟ ਦੇਖੋ ਅਲੱਗ-ਅਲੱਗ ਵਧੀਆ ਵਧੀਆ।
ਵੀਰੇ।
ਆਹ ਦੇਖੋ ਬਹੁਤ ਜ਼ਿਆਦਾ ਪ੍ਰਿੰਟ ਨੇ।
ਵੀਰੇ ਕਿਹਦੇ ਬਾਜੀ ਕੱਪੜਾ ਢਾਈ ਮੀਟਰ ਹੈ, ਉਹ ਇੱਕ ਪੀਸ ਰਲਾ ਕੇ ਸੂਟ ਦੀਦੀ ਮੈਨੂੰ ਲੱਗਦਾ ਲਾਸਟ ਹੀ ਹੈ।
ਬਾਕੀ ਬਾਈ ਦੀ ਸ਼ਾਪ ਤੋਂ ਤੁਹਾਨੂੰ ਵੀਡੀਓ ਪਾਵਾਂਗੇ। ਤੇ ਇੱਧਰ ਅੱਗੇ ਹੋਰ ਪ੍ਰਿੰਟ ਆ ਗਈ। ਆਹ ਦੇਖੋ ਇੱਧਰ ਵੀ ਦੋ ਸੌ ਢਾਈ ਸੌ ਰੁਪਏ ਦਾ ਸੂਟ ਤੁਹਾਡਾ ਤਿਆਰ ਹੋ ਜਾਣਾ।
ਦੋ ਸੌ ਤੀਹ ਦੇਣੇ ਨੇ, ਦੋ ਸੌ ਤੀਹ ਦੇਣੇ ਨੇ
ਤੇ ਇੱਕ ਆਹ ਦੇਖੋ,
ਵੀਰੇ, ਦਸ ਵੀਹ ਤਾਂ ਕਮਾਉਣੀ ਹੈ, ਦੁਕਾਨ ਤੇ ਵੀ ਨਹੀਂ ਦੇਣਾ ਕਿਸੇ ਨੇ
ਆਹ ਕੱਪੜਾ ਦੇਖੋ ਵੀਰੇ, ਆਹ ਕੱਪੜੇ ਦਾ ਕੀ ਰੇਟ ਹੈ ਜੀ?
ਵੀਰੇ। ਉਹ ਟੋਟਿਆਂ ਦੀ ਹੈ, ਥਾਨਾ ਵਾਲਾ ਰੇਟ ਨਹੀਂ, ਫਿਰ ਬਾਅਦ ਚੋਂ ਆਏਂਗੀ, ਇੰਨੇ ਦਾ ਨਹੀਂ ਲੱਗਣਾ ਵੀਰੇ, ਯਾਦ ਰੱਖੀ
ਇਹ ਆਹ ਕੱਪ ਆਹ ਕੱਪੜੇ ਦਾ ਕੀ ਰੇਟ ਹੈ ਜੀ?
ਵੀਰੇ। ਐਕਸਪੋਰਟ ਦਾ ਹੀ ਮਾਲ ਹੈ ਇਹ ਵੀ, ਇਹਦੇ 'ਚ ਪਲੇਨ ਲਾਈਨਾਂ ਵਾਲਾ ਐਵੇਂ ਨਿਕਲਦਾ, ਇਹਦਾ ਪੁੱਠਾ ਪਾਸਾ। ਆ ਲਓ ਪ੍ਰਿੰਟ ਚੈੱਕ ਕਰੋ ਤੁਸੀਂ, ਚਾਹੇ ਮਰਜ਼ੀ ਆ ਲਓ, ਮੇਰੀ ਦੁਕਾਨ ਤੇ ਵੀ ਵਿਜ਼ਿਟ ਕਰੋ, ਚਾਹੇ ਮਰਜ਼ੀ ਆ ਲਓ, ਚੈੱਕ ਕਰੋ ਤੁਸੀਂ ਪ੍ਰਿੰਟ ਇੱਕ ਤੋਂ ਇੱਕ।
ਹਾਂ ਜੀ,
ਆ ਲਓ, ਆ ਲਓ, ਆ ਲਓ, ਆ ਲਓ,
ਇੱਕ ਤੋਂ ਇੱਕ ਵਧੀਆ ਪ੍ਰਿੰਟ ਜੀ, ਤੇ ਕੱਪੜੇ ਦੀ ਕੁਆਲਿਟੀ ਵੀ ਬਹੁਤ ਵਧੀਆ।
ਇੱਕ ਤੋਂ ਇੱਕ ਡਿਜ਼ਾਈਨ ਜਿਹੜੇ ਮਰਜ਼ੀ ਆ ਲਓ,
ਤੇ ਜਿਵੇਂ ਇੱਦਾਂ ਦੀ ਜੈਂਟਸ ਸ਼ਰਟ ਵੀ ਤਿਆਰ ਕਰਵਾ ਸਕਦੇ ਹੋ ਤੁਸੀਂ।
ਦੋ ਸੌ ਦਾ, ਢਾਈ ਸੌ ਦਾ।
ਦੋ ਸੌ ਢਾਈ ਸੌ ਦਾ ਸੂਟ ਤੁਹਾਨੂੰ ਇੱਥੋਂ ਮਿਲ ਜਾਣਾ।
ਵੀਰੇ ਖੜ ਜਾ ਇੱਕ ਮਿੰਟ, ਵੀਡੀਓ ਬਣ ਰਹੀ ਹੈ ਬੀਬੀ, ਖੜ ਜਾ ਇੱਕ ਮਿੰਟ।
ਦੋ ਸੌ ਢਾਈ ਸੌ ਦਾ ਸੂਟ ਇੱਥੋਂ ਤੁਹਾਨੂੰ ਮਿਲ ਜਾਣਾ।
ਆਪਣਾ ਹਿਸਾਬ ਦੇਖ ਲੈ ਜਿੰਨੇ ਦਾ ਘੱਟ ਨਹੀਂ।
ਆ ਦੇਖੋ ਜੀ, ਪ੍ਰਿੰਟ ਇੱਕ ਤੋਂ ਇੱਕ ਵਧੀਆ, ਦੋ ਸੌ ਢਾਈ ਸੌ ਰੁਪਏ ਦਾ ਸੂਟ ਤੁਹਾਨੂੰ ਮਿਲ ਜਾਣਾ।
ਦੋ ਸੌ ਵੀਹ ਰੁਪਏ ਦਾ ਸੂਟ ਵੀਰੇ, ਉਹ ਮਿਣ ਕੇ ਦੱਸੂਗੀ, ਉਹ ਦੇਖੋ ਉੱਧਰ ਜਾ, ਆ ਵੀ ਲੈ ਜਾ ਇਹਦੇ ਨਾਲ ਲੱਗ ਕੇ ਪਤਾ ਚੱਲ ਜੂ ਤੈਨੂੰ।
ਤੇ ਬਾਕੀ ਸ਼ਾਪ ਦਾ ਐਡਰੈਸ ਵੀ ਬਾਈ ਜੀ ਦਾ ਦੱਸਿਆ, ਉੱਥੇ ਵੀ ਤੁਸੀਂ ਜਾ ਕੇ ਦੇਖੋ। ਇਹ ਤੋਂ ਵੀ ਹੋਰ ਪ੍ਰਿੰਟ ਵੀ ਤੁਹਾਨੂੰ ਮਿਲ ਜਾਣੇ ਨੇ ਸ਼ਾਪ ਤੇ। ਅੱਗੇ ਇੱਧਰ ਆ ਲੈਸਾਂ ਵੀ ਤੁਹਾਨੂੰ ਮਿਲ ਜਾਣੀਆਂ ਨੇ ਜੀ ਇਸ ਸੇਲ 'ਚੋਂ। ਆਹ ਵੀਹ ਰੁਪਏ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇੱਥੋਂ ਲੈਸ ਮਿਲ ਜਾਣੀ ਆ। ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ। ਤੇ ਆ ਵੀ ਵੀਹ ਰੁਪਏ ਆ, ਆਹ ਵੀ ਵੀਹ ਰੁਪਏ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਮਿਲ ਜਾਣੀ ਹੈ ਜੀ ਲੈਸ। ਤੇ ਆਹ ਕਿੰਨੀ? ਆਹ ਪੰਜ ਰੁਪਏ ਮੀਟਰ ਤੁਹਾਨੂੰ ਇੱਥੋਂ ਲੈਸ ਮਿਲ ਜਾਣੀ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ, ਉਹ ਦਸ ਰੁਪਏ ਮੀਟਰ ਦੇ ਹਿਸਾਬ ਨਾਲ ਮਿਲ ਜਾਣੀ ਹੈ ਜੀ। ਹੁਣ ਅੱਗੇ ਚੱਲਦੇ ਹਾਂ ਆਪਾਂ। ਤੇ ਇੱਧਰ ਅੱਗੇ ਆ ਲਾਈਨਿੰਗ ਵੀ ਮਿਲ ਜਾਣੀ ਹੈ ਜੀ ਤੁਹਾਨੂੰ ਇੱਥੋਂ। ਤੇ ਕਿੰਨੇ ਰੁਪਏ ਜੀ?
ਫੁੱਲ ਬੇਲ ਜੀ ਤੀਹ ਤੀਹ ਰੁਪਏ ਮੀਟਰ ਜੀ।
ਤੀਹ ਰੁਪਏ ਮੀਟਰ ਫੁੱਲ ਵੈਲ ਦੀ ਲਾਈਨਿੰਗ ਮਿਲ ਜਾਣੀ ਹੈ ਜੀ। ਮਾੜੇ ਫੜਾਇਓ ਵੀਰੇ ਕੋਈ ਵੀ।
ਆਹ ਦੇਖੋ ਜੀ, ਫੁੱਲ ਵੈਲ ਦੀ ਲਾਈਨਿੰਗ ਪੂਰੀ ਵਧੀਆ, ਤੀਹ ਰੁਪਏ ਮੀਟਰ ਤੁਹਾਨੂੰ ਇੱਥੋਂ ਮਿਲ ਜਾਣੀ ਆ। ਜਿਹੜਾ ਮਰਜ਼ੀ ਕਲਰ ਵਗੈਰਾ ਤੁਸੀਂ ਲੈ ਸਕਦੇ ਹੋ। ਕੱਪੜਾ ਵੀ ਬਹੁਤ ਵਧੀਆ ਕੁਆਲਿਟੀ, ਹੱਥ ਲਾਏ ਤੋਂ ਲੱਗਦਾ ਪਤਾ। ਸਿਰਫ ਤੀਹ ਰੁਪਏ ਮੀਟਰ 'ਚ ਤੁਹਾਨੂੰ ਇੱਥੋਂ ਮਿਲ ਜਾਣੀ ਹੈ ਜੀ ਮਲੇਰਕੋਟਲੇ ਦੀ ਇਹ ਸੇਲ 'ਚੋਂ। ਤੀਹ ਰੁਪਏ ਮੀਟਰ 'ਚ ਬਹੁਤ ਵਧੀਆ ਕੱਪੜਾ ਜੀ। ਆਹ ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਤੀਹ ਰੁਪਏ ਮੀਟਰ 'ਚ ਤੁਹਾਨੂੰ ਮਿਲ ਜਾਣੀ ਹੈ ਜੀ ਇੱਥੋਂ। ਅੱਗੇ ਫੇਰ ਆ ਲੇਡੀਜ਼ ਸੂਟ ਕੁੜਤੇ ਵਗੈਰਾ ਆ ਗਏ ਜੀ, ਇਹ ਵੀ ਤੁਹਾਨੂੰ ਇੱਥੋਂ ਸੌ ਸੌ ਰੁਪਏ 'ਚ ਮਿਲ ਜਾਣੇ ਨੇ। ਤੇ ਬਹੁਤ ਵੱਡੀ ਸੇਲ ਆ ਇਹ, ਵੀਡੀਓ 'ਚ ਸਾਰੀ ਤੁਹਾਨੂੰ ਦਿਖਾ ਨਹੀਂ ਸਕਦੇ। ਇੱਕ ਤੁਹਾਨੂੰ ਹੁਣ ਪ੍ਰਾਈਸ ਦਾ ਐਸਟੀਮੇਟ ਜਿਹਾ ਕਰਾਤਾ। ਆਹ ਸੌ ਰੁਪਏ 'ਚ ਬੱਚਿਆਂ ਦੇ ਪੈਂਟਾਂ ਸ਼ਰਟਾਂ ਤੁਹਾਨੂੰ ਮਿਲ ਜਾਣੀਆਂ ਨੇ ਜੀ। ਆਹ ਟੋਪੀਆਂ ਦੇਖੋ ਬੱਚਿਆਂ ਦੀਆਂ ਕਿੰਨੀਆਂ ਸੋਹਣੀਆਂ ਸੋਹਣੀਆਂ, ਇਹ ਵੀ ਤੁਹਾਨੂੰ ਇੱਥੋਂ ਪੰਜਾਹ ਪੰਜਾਹ ਰੁਪਏ 'ਚ ਮਿਲ ਜਾਣੀਆਂ ਨੇ। ਆਹ ਬੱਚਿਆਂ ਦੇ ਕੱਪੜੇ, ਬੱਚਿਆਂ ਦੇ ਦੇਖੋ ਕਿੰਨੇ ਸੋਹਣੇ ਸੂਟ ਵਗੈਰਾ, ਇਹ ਵੀ ਤੁਹਾਨੂੰ ਸਸਤੇ ਰੇਟਾਂ 'ਤੇ ਇੱਥੋਂ ਮਿਲ ਜਾਣੇ ਨੇ। ਬਾਕੀ ਆ ਭਾਂਡੇ ਵਗੈਰਾ, ਹਰ ਇੱਕ ਚੀਜ਼ ਤੁਹਾਨੂੰ ਇਸ ਸੇਲ 'ਚੋਂ ਮਿਲੂ। ਆਹ ਜੁੱਤੀਆਂ ਵਗੈਰਾ ਮਿਲ ਜਾਣੀਆਂ ਨੇ ਜੀ। ਫੇਰ ਜੁੱਤੀਆਂ ਵਗੈਰਾ ਆ ਗਈਆਂ ਜੀ ਬੱਚਿਆਂ ਦੀ ਆ, ਵੱਡਿਆਂ ਦੀ ਆ। ਇੱਧਰ ਲੇਡੀਜ਼ ਦਾ ਸਮਾਨ ਆ ਗਿਆ ਸਾਰਾ ਹੀ, ਰੇਟ ਤੁਹਾਨੂੰ ਉਹੀ ਦੱਸਿਆ। ਉਹ ਕੁੜਤੇ ਵਗੈਰਾ ਆ ਗਏ ਲੇਡੀਜ਼ ਦੇ, ਆਹ ਸ਼ਰਟਾਂ ਵਗੈਰਾ ਆ ਗਈਆਂ, ਜੀਨਾਂ ਵਗੈਰਾ ਆ ਗਈਆਂ। ਇੱਧਰ ਜੁੱਤੀਆਂ ਫੇਰ ਆ ਗਈ ਜੀ। ਬਹੁਤ ਵੱਡੀ ਸੇਲ ਹੈ ਇਹ ਜੀ। ਇੱਧਰ ਲੇਡੀਜ਼ ਦੇ ਕੱਪੜੇ ਆ ਗਏ ਅੱਗੇ ਫੇਰ, ਆਹ ਸ਼ਰਟਾਂ ਆ ਗਈਆਂ, ਉਹ ਲੇਡੀਜ਼ ਦੇ ਕੱਪੜੇ, ਕੁੜਤੇ ਵਗੈਰਾ ਆ ਗਏ ਜੀ। ਆ ਦੋ ਸੌ ਤਿੰਨ ਸੌ ਤੁਹਾਨੂੰ ਇੱਦਾਂ ਦੇ ਕੁੜਤੇ ਮਿਲ ਜਾਣੇ ਨੇ। ਆਹ ਛੋਟੇ ਬੱਚਿਆਂ ਦੇ ਦੇਖੋ। ਅੱਗੇ ਚੱਲਦੇ ਆ ਜੀ। ਆਹ ਜੈਂਟਸ ਦੀਆਂ ਸ਼ਰਟਾਂ ਲੋਅਰਾਂ ਆ ਗਈਆਂ। ਲੇਡੀਜ਼ ਦੇ ਕੱਪੜੇ ਅਲੱਗ-ਅਲੱਗ ਪ੍ਰਿੰਟ, ਲੇਡੀਜ਼ ਦੇ ਸੂਟਾਂ ਦੀ ਤਾਂ ਇੱਥੇ ਤੁਹਾਨੂੰ ਭੰਡਾਰੇ ਮਿਲ ਜਾਣਾ। ਅਲੱਗ-ਅਲੱਗ ਰੇਟ, ਅਲੱਗ-ਅਲੱਗ ਪ੍ਰਿੰਟ ਮਿਲ ਜਾਣੇ ਨੇ। ਕੁਆਲਿਟੀ ਬਹੁਤ ਸੋਹਣੀ। ਕੀ ਰੇਟ ਆ ਵੀਰੇ ਇਹਨਾਂ ਦਾ?
ਆ ਢਾਈ ਸੌ ਦਾ ਆ, ਪਿਓਰ ਕਾਟਨ ਜਮੇ ਹੀ, ਰੰਗ ਦੀ ਗਰੰਟੀ ਫੁੱਲ।
ਆ ਆ ਸਾਰੀ ਲਾਈਨ ਢਾਈ ਸੌ ਵਾਲੀ?
ਹਾਂ, ਢਾਈ ਸੌ।
ਆ ਢਾਈ ਸੌ ਰੁਪਏ 'ਚ ਤੁਹਾਨੂੰ ਇੱਦਾਂ ਦੇ ਮਿਲ ਜਾਣੇ ਨੇ ਜੀ। ਆਹ ਪਿਓਰ ਕਾਟਨ ਆ ਜੀ?
ਇਹ ਪਿਓਰ ਹੈ, ਇਹ ਰੰਗ ਦੀ ਗਰੰਟੀ ਫੁੱਲ।
ਆਹ ਪਿਓਰ ਕਾਟਨ ਇਹ ਵੀ ਤੁਹਾਨੂੰ ਇੱਥੋਂ ਮਿਲ ਜਾਣੀ ਹੈ ਜੀ। ਰੰਗ ਦੀ ਗਾਰੰਟੀ ਫੁੱਲ ਆ। ਇੱਥੋਂ ਤੁਹਾਨੂੰ ਮਿਲ ਜਾਣਾ। ਪ੍ਰਿੰਟ ਦੇਖੋ, ਇੱਕ ਤੋਂ ਇੱਕ ਵਧੀਆ ਪ੍ਰਿੰਟ ਪਏ ਨੇ।
ਇਹ ਡੇਢ ਡੇਢ ਸੌ ਰੁਪਏ ਜੀ।
ਆਹ ਆਈਟਮ ਹੈ ਤਿੰਨ ਸੌ ਦਾ ਮੀਟਰ।
ਆ ਇੱਦਾਂ ਦਾ ਤੁਹਾਨੂੰ ਤਿੰਨ ਸੌ ਰੁਪਏ 'ਚ ਇੱਥੋਂ ਮਿਲ ਜਾਣਾ ਜੀ। ਇਹ ਵੀ ਬਹੁਤ ਵਧੀਆ ਕੁਆਲਿਟੀ ਆ ਕੱਪੜੇ ਦੀ, ਪੂਰਾ ਪੰਜ ਮੀਟਰ ਕੱਪੜਾ।
ਪੂਰਾ ਪੰਜ ਮੀਟਰ ਕੱਪੜਾ।
ਤੇ ਆਹ ਕਿੰਨੇ ਦਾ ਦੱਸਿਆ ਵੀਰੇ?
ਡੇਢ ਸੌ ਜੀ।
ਇਹ ਡੇਢ ਡੇਢ ਸੌ ਰੁਪਏ 'ਚ। ਇਹ ਕੀ ਉਹ ਨੇ? ਉਹ ਠੀਕ ਆ, ਉਹ ਲਹਿੰਗੇ ਜੇ ਹਨਾ? ਆ ਲਹਿੰਗੇ ਵਗੈਰਾ ਇਹ ਤੁਹਾਨੂੰ ਇੱਥੋਂ ਮਿਲ ਜਾਣੇ ਜੀ ਡੇਢ ਸੌ ਰੁਪਏ 'ਚ ਸਿਰਫ ਇਸ ਸੇਲ 'ਚੋਂ। ਅਲੱਗ-ਅਲੱਗ ਪ੍ਰਿੰਟ। ਅੱਗੇ ਚੱਲਦੇ ਆ। ਆਹ ਦੇਖੋ, ਬਹੁਤ ਭੰਡਾਰ ਪਏ ਨੇ ਇੱਥੇ ਕੱਪੜੇ ਦੇ। ਆ ਲੇਡੀਜ਼ ਦੇ ਫੇਰ ਕੱਪੜੇ ਆ ਗਏ, ਸੂਟ ਉਹੀ ਡੇਢ ਸੌ ਦੋ ਸੌ। ਜੁੱਤੀ ਆ ਗਈ ਹੈ ਜੀ। ਅੱਗੇ ਉਹ ਕੁੜਤੇ ਆ ਗਏ, ਦੇਖੋ ਬਲੈਕ 'ਚ ਕਿੰਨੇ ਸੋਹਣੇ ਲੇਡੀਜ਼ ਦੇ।
ਤੇ ਅੱਗੇ ਚੱਲਦੇ ਆਂ ਜੀ। ਇੱਧਰ ਅੱਗੇ ਲੇਡੀ ਦੇ ਦੁਪੱਟੇ ਵਗੈਰਾ ਦੇਖੋ ਕਿੰਨੇ ਵਧੀਆ ਵਧੀਆ। ਆਹ ਸੂਟ ਆ ਗਏ ਅਲੱਗ-ਅਲੱਗ ਪ੍ਰਿੰਟ ਦੇ, ਅਲੱਗ-ਅਲੱਗ ਰੇਟ ਇਹਨਾਂ ਦੇ, ਉਹੀ ਸੌ, ਦੋ ਸੌ, ਤਿੰਨ ਸੌ। ਪ੍ਰਿੰਟ ਦੇਖੋ ਇੱਕ ਤੋਂ ਇੱਕ ਵਧੀਆ। ਆਹ ਦੇਖੋ ਜੀ, ਇੱਕ ਤੋਂ ਇੱਕ ਵਧੀਆ ਪ੍ਰਿੰਟ। ਆਹ ਦੁਪੱਟੇ, ਆਹ ਬਲੈਕ ਚ ਦੁਪੱਟੇ ਇਹ ਤੁਹਾਨੂੰ ਸੌ ਡੇਢ ਸੌ ਚ ਇੱਥੋਂ ਮਿਲ ਜਾਣਗੇ ਜੀ। ਆਹ ਪ੍ਰਿੰਟ ਅਲੱਗ-ਅਲੱਗ, ਕੱਪੜੇ ਦੀ ਕੁਆਲਿਟੀ ਬਹੁਤ ਵਧੀਆ। ਤੇ ਰੇਟ ਆਹ ਕੀ ਰੇਟ ਆ ਵੀਰੇ ਇਹਨਾਂ ਦਾ ਜੀ?
ਕਰੇਬ ਦਾ ਸੂਟ ਹੈ ਜੀ ਦੋ ਸੌ ਰੁਪਏ ਦਾ।
ਆਹ ਕਰੇਬ ਦਾ ਸੂਟ ਜੀ ਦੋ ਸੌ ਰੁਪਏ 'ਚ ਤੁਹਾਨੂੰ ਇੱਥੋਂ ਮਿਲ ਜਾਣਾ।
ਆਹ ਢਾਈ ਸੌ ਰੁਪਏ ਆ, ਤਿੰਨ ਸੌ ਰੁਪਏ।
ਆਹ ਢਾਈ ਸੌ ਰੁਪਏ 'ਚ ਇੱਥੋਂ ਮਿਲ ਜਾਣੇ ਜੀ। ਆਹ ਆਹ ਤਿੰਨ ਸੌ ਵਾਲੇ ਆ ਨੇ ਵੀਰੇ?
ਹਾਂਜੀ ਭਈਆ, ਤਿੰਨ ਸੌ ਦਾ।
ਆਹ ਤਿੰਨ ਸੌ ਰੁਪਏ 'ਚ ਤੁਹਾਨੂੰ ਇੱਥੋਂ ਹੀ ਮਿਲ ਜਾਣਾ। ਬਹੁਤ ਵਧੀਆ ਕੁਆਲਿਟੀ ਤੇ ਪ੍ਰਿੰਟ ਵੀ ਦੇਖੋ ਵਧੀਆ 'ਚ। ਤੇ ਲਓ ਜੀ, ਹੁਣ ਆਪਾਂ ਪਹੁੰਚ ਗਏ ਘਰੇ ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਈ ਆ ਮਲੇਰਕੋਟਲੇ ਦੀ ਸੇਲ। ਇਹ ਮਾਰਚ ਮਹੀਨੇ 'ਚ ਵੀ ਹੁਣ ਲੱਗੀ ਹੋਈ ਹੈ ਤੇ ਹਰ ਸੰਡੇ ਇਹ ਸੇਲ ਲੱਗਦੀ ਆ, ਮਲੇਰਕੋਟਲੇ ਦੇ ਲੋਹਾ ਬਾਜ਼ਾਰ ਕੋਲ ਲੱਗਦੀ ਆ। ਲੇਡੀ ਸੂਟਾਂ ਦੀ ਤਾਂ ਬਹੁਤ ਵੈਰਾਈਟੀ ਹੁੰਦੀ ਹੈ ਇਹ 'ਚ ਤੇ ਹੋਰ ਵੀ ਸਾਰਾ ਕੁਝ ਲਗਭਗ ਤੁਹਾਨੂੰ A to Z ਚੀਜ਼ਾਂ ਇਹ 'ਚ ਮਿਲ ਜਾਂਦੀਆਂ ਤੇ ਕੁਆਲਿਟੀ ਦੇ ਹਿਸਾਬ ਨਾਲ ਰੇਟ ਵੀ ਬਹੁਤ ਸਹੀ ਮਿਲ ਜਾਂਦੇ ਨੇ। ਤੇ ਬਾਕੀ ਹੁਣ ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਤੇ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਇੱਦਾਂ ਦੀ ਹੀ ਹੋਰ ਵੀਡੀਓ ਦੇਖਣ ਲਈ ਤੇ ਧੰਨਵਾਦ ਜੀ।